ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ 5। ਕੱਲ੍ਹ ਅਸੀਂ ਜਬਲਪੁਰ ਤੋਂ ਤੁਰੇ ਸੀਗੇ। ਗੁਰਦੁਆਰਾ ਗਵਾਰੀ ਘਾਟ ਤੋਂ ਝਾਂਸੀ ਹੁੰਦੇ ਹੋਏ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਰਾਤ ਪਹੁੰਚ ਗਏ ਸੀਗੇ। ਇੱਥੇ ਪਿੱਛੇ ਕਮਰੇ ਨੇ, ਇੱਥੇ ਲਏ ਸੀਗੇ। ਪਿੱਛੇ ਗੱਡੀ ਸਾਡੀ ਖੜ੍ਹੀ ਹੈ ਇੱਥੇ। ਇੱਥੇ ਕਮਰੇ ਰਾਤ ਅਸੀਂ ਲੈ ਲਿਆ ਸੀਗਾ, ਸਾਨੂੰ ਕਮਰਾ ਮਿਲ ਗਿਆ। ਸਾਰੇ ਬੰਦੇ ਇੱਕੋ ਕਮਰੇ 'ਚ ਐਡਜਸਟ ਹੋ ਗਏ। ਹੁਣ ਇੱਥੇ ਸਵੇਰ ਦਾ ਟਾਈਮ ਹੈ, ਧੁੰਦ ਪੈ ਰਹੀ, ਹਾਲਾਂਕਿ ਸਮਾਂ ਟਾਈਮ ਜ਼ਿਆਦਾ ਹੋ ਗਿਆ। ਅਦਰਵਾਈਜ਼ ਤਾਂ ਅਸੀਂ 4-5 ਵਜੇ ਦਰਸ਼ਨ ਕਰਦੇ ਨੇ ਗੁਰੂ ਘਰ ਦੇ, ਪਰ ਅੱਜ ਥੋੜ੍ਹਾ ਲੇਟ ਹੈ, 7 ਵਜੇ ਦੇ ਆਸ-ਪਾਸ ਦਾ ਟਾਈਮ ਹੋਏਗਾ ਹੁਣ ਇਸ ਟਾਈਮ। ਟਾਈਮ ਹਾਲੇ ਆਪਾਂ ਚੈੱਕ ਵੀ ਨਹੀਂ ਕੀਤਾ, ਪਰ 7 ਵਜੇ ਦੇ ਆਸ-ਪਾਸ ਦਾ ਲੱਗਦਾ ਹੋਏਗਾ, ਕਿਉਂਕਿ 6 ਵਜੇ ਦਾ ਮੈਂ ਉੱਠਿਆ ਹੀ ਸੀਗਾ, ਨਹਾ ਧੋ ਕੇ ਤਿਆਰ ਹੋਇਆ, ਘੰਟਾ ਕੁ ਮੰਨ ਕੇ ਚੱਲੋ। ਤੇ ਧੁੰਦ ਇੱਥੇ ਪੂਰੀ ਛਾਈ ਹੋਈ ਹੈ, ਸਾਰੀ ਜਗ੍ਹਾ ਧੁੰਦ ਪੂਰੀ ਜਗ੍ਹਾ ਛਾਈ ਹੋਈ ਹੈ। ਬਸ ਥੋੜ੍ਹਾ ਧੁੰਦ ਹਟੇ, ਫਿਰ ਤੁਹਾਨੂੰ ਗੁਰੂ ਘਰ ਦੇ ਕਰਾਉਂਦੇ ਹਾਂ ਦਰਸ਼ਨ। ਹੁਣ ਤਾਂ ਮੈਂ ਦਰਬਾਰ 'ਚ ਜਾ ਕੇ ਗੁਰੂ ਘਰ ਦੇ ਮਹਾਰਾਜ ਦੇ ਕਰਾਂਗਾ ਦਰਸ਼ਨ। ਤੇ ਜਦੋਂ ਹੀ ਧੁੰਦ ਹਟਦੀ ਹੈ, ਤੁਹਾਨੂੰ ਥੋੜ੍ਹਾ ਬਹੁਤ ਦਿਖਾਉਂਦੇ ਹਾਂ ਇੱਥੇ ਦਾ। ਹਾਲਾਂਕਿ ਅਸੀਂ ਪਹਿਲਾਂ ਵੀ ਇੱਥੇ ਆਏ ਹੋਏ ਹਾਂ ਤੇ ਉਹ ਗੁਰੂ ਘਰ ਦੀ ਪਹਿਲਾਂ ਵੀ ਇੱਥੇ ਜਿਹੜੀ ਇਹ ਵੀਡੀਓ ਬਣਾ ਚੁੱਕੇ ਹੈਗੇ। ਤੇ ਇਸ ਵਾਰ ਸ਼ਾਇਦ ਵੀਡੀਓ ਬਹੁਤੀ ਨਾ ਬਣਾਈਏ। ਇੱਥੋਂ ਅਸੀਂ ਨਿਕਲਾਂਗੇ ਸਵੇਰੇ ਜਲਦੀ ਤੇ ਜਿਹੜੇ ਹੋਰ ਲੋਕਲ ਗੁਰੂ ਘਰ ਨੇ ਇੱਥੇ ਨੇੜੇ ਤੇੜੇ, ਉਹਨਾਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਤੇ ਅੱਜ ਸਾਡੀ ਘਰ ਵਾਪਸੀ ਵੀ ਹੋਏਗੀ। 21 ਤਰੀਕ ਨੂੰ ਅਸੀਂ ਚੰਡੀਗੜ੍ਹ ਤੋਂ ਚੱਲੇ ਸੀਗੇ। ਹਰਿਆਣਾ ਦੇ ਵਿੱਚ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋਏ ਜੈਪੁਰ ਪਹੁੰਚੇ। ਜੈਪੁਰ ਦੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋਏ ਕੋਟਾ, ਕੋਟਾ ਤੋਂ ਟੌਂਕ ਗੁਰੂ ਘਰ ਦੇ ਦਰਸ਼ਨ ਕੀਤੇ। ਫਿਰ ਅਸੀਂ ਝਾਲਵਾੜ, ਇੰਦੌਰ, ਉਜੈਨ, ਓਂਕੇਸ਼ਵਰ, ਬੁਰਹਾਨਪੁਰ, ਹਿੰਗੋਲੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਬੀਦਰ, ਫਿਰ ਅਸੀਂ ਬੰਗਲੌਰ, ਫਿਰ ਰਮੇਸ਼ਵਰਮ, ਚੇਨਈ, ਮਦਰਾਸ, ਹੈਦਰਾਬਾਦ, ਨਾਗਪੁਰ, ਜਬਲਪੁਰ ਤੇ ਹੁਣ ਗਵਾਲੀਅਰ। ਅੱਜ ਵਾਪਸੀ ਘਰ ਚੰਡੀਗੜ੍ਹ। ਧੰਨਵਾਦ।
ਕਰਨ ਉਦਾਸੀ, ਗੁਰ ਸਿੱਖ ਜੋਗੀ ਜਾਗਦੇ, ਗੁਰ ਸਿੱਖ ਜੋਗੀ ਜਾਗਦੇ। ਕੰਨੀ ਮੁੰਦਰਾ ਮੰਤਰ ਗੁਰ ਸੰਤਾ ਧੂੜ ਬਿਭੂਤ ਸੁਲਾਸੀ। ਕੰਨੀ ਮੁੰਦਰਾ ਮੰਤਰ ਗੁਰ ਸੰਤਾ ਧੂੜ ਬਿਭੂਤ ਸੁਲਾਸੀ। ਮਾਇਆ ਅੰਦਰ ਕਰਨ ਉਦਾਸੀ, ਮਾਇਆ ਅੰਦਰ ਕਰਨ ਉਦਾਸੀ। ਗੁਰ ਸਿੱਖ ਜੋਗੀ ਜਾਗਦੇ, ਗੁਰ ਸਿੱਖ ਜੋਗੀ ਜਾਗਦੇ। ਮਾਇਆ ਅੰਦਰ ਕਰਨ ਉਦਾਸੀ,
ਮਾਇਆ ਅੰਦਰ
ਕਰਨ ਉਦਾਸੀ। ਗੁਰ ਸਿੱਖ ਜੋਗੀ ਜਾਗਦੇ, ਗੁਰ ਸਿੱਖ ਜੋਗੀ ਜਾਗਦੇ।
ਖਿਲਥਾ ਖਿਮਾ
ਹੰਢਾਵਣੀ, ਪ੍ਰੇਮ ਭਗਤ ਪਾਓ ਭੁਗਤ ਬਿਲਾਸੀ। ਖਿਲਥਾ ਖਿਮਾ ਹੰਢਾਵਣੀ, ਪ੍ਰੇਮ ਭਗਤ ਪਾਓ ਭੁਗਤ ਬਿਲਾਸੀ। ਮਾਇਆ ਅੰਦਰ ਕਰਨ ਉਦਾਸੀ,
ਮਾਇਆ ਅੰਦਰ
ਕਰਨ ਉਦਾਸੀ। ਗੁਰ ਸਿੱਖ ਜੋਗੀ ਜਾਗਦੇ, ਗੁਰ ਸਿੱਖ ਜੋਗੀ ਜਾਗਦੇ।
ਇਹ ਜਿਹੜੀ ਮੇਨ ਰੋਡ ਥੱਲੇ ਆਉਂਦੀ ਹੈ ਕਿਲ੍ਹੇ ਨੂੰ ਜਾਣ ਲਈ, ਇਹ ਸਿੱਧੀ ਰੋਡ ਹੈਗੀ ਹੈ। ਜਿੱਥੋਂ ਅਸੀਂ ਗੁਰਦੁਆਰੇ ਲਈ ਮੁੜਦੇ ਹਾਂ, ਰੋਡ ਤੋਂ ਹੀ ਸਿੱਧੀ ਆਉਂਦੀ ਹੈਗੀ। ਜਦੋਂ ਆਪਾਂ ਕਿਲ੍ਹੇ ਦਾ ਗੇਟ ਚੜ੍ਹਦੇ ਹਾਂ। ਪਰ ਇੱਧਰ ਪਾਰਕਿੰਗ ਹੈ, ਪਾਰਕਿੰਗ ਗੱਡੀ ਖੜ੍ਹੀ ਕਰਤੀ ਹੈਗੀ ਅਸੀਂ। ਤੇ ਇੱਧਰ ਕੋਈ ਦੁਕਾਨਾਂ ਨੇ ਤੇ ਇੱਧਰ ਸਾਊਂਡ ਐਂਡ ਲਾਈਟ ਸ਼ੋਅ the cafeteria ਬਣਿਆ ਹੋਇਆ ਇੱਥੇ ਮੱਧ ਪ੍ਰਦੇਸ਼ ਸਰਕਾਰ ਦਾ। ਹੁਣ ਆਪਾਂ ਅੰਦਰ ਜਾਵਾਂਗੇ, ਦਰਸ਼ਨ ਕਰਾਂਗੇ। ਆ ਜਾਓ ਸਰ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਕਿਲ੍ਹੇ ਦੇ। ਹਾਲਾਂਕਿ ਪਹਿਲਾਂ ਵੀ ਅਸੀਂ ਦਰਸ਼ਨ ਕਰ ਚੁੱਕੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਕੈਫੇਟੇਰੀਆ ਬਣਿਆ ਇੱਥੇ, ਚਾਹ ਪਾਣੀ ਪੀਣ ਲਈ ਕੈਫੇਟੇਰੀਆ ਬਣਿਆ, ਇਹ ਕੰਟੀਨ ਹੈਗੀ ਇੱਥੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਹਰਗੋਬਿੰਦ ਸਾਹਿਬ ਜੀ ਜਿਹੜੇ ਸਨ ਕੈਦ ਕੀਤੇ ਸੀ। ਉਹ ਨੇੜੇ ਹੀ ਹੈਗਾ, ਪੂਰੇ ਕਿਲ੍ਹੇ 'ਚ ਜਾਣ ਦੀ ਲੋੜ ਨਹੀਂ ਹੈਗੀ, ਸਟਾਰਟਿੰਗ ਦੇ ਵਿੱਚ ਹੀ ਆ ਜਾਂਦਾ ਇਹ, ਸ਼ੁਰੂ 'ਚ ਹੀ ਆ ਗਿਆ ਹੈਗਾ। ਇਹ ਸੀਗਾ ਜਿੱਥੇ ਪਿੱਲਰ ਲੱਗੇ ਨੇ, ਇਹ ਪਿੱਲਰਾਂ ਵਾਲੀ ਬਿਲਡਿੰਗ ਹੈ, ਇੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀ। ਉਹ ਗੇਟ ਵੀ ਦਿਖਾਵਾਂਗੇ ਜਿੱਥੋਂ ਗੁਰੂ ਹਰਗੋਬਿੰਦ ਜੀ 52 ਕੈਦ ਰਾਜਿਆਂ ਨੂੰ ਛੁਡਾ ਕੇ ਬਾਹਰ ਨਿਕਲੇ ਸਨ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਆਹ ਸਟਾਰਟਿੰਗ ਦੇ ਵਿੱਚ ਹੀ ਆ ਕਿਲ੍ਹਾ ਮੇਨ ਹੈਗਾ ਇਹ। ਅੰਦਰ ਕਿਸੇ ਦੇ ਪੁੱਛਣ ਦੀ ਲੋੜ ਨਹੀਂ ਹੈਗੀ, ਕਿਉਂਕਿ ਅੰਦਰ ਟਿਕਟ ਲੱਗਦੀ ਹੈ, ਕੁਛ ਗੁੰਮਰਾਹ ਕਰ ਦਿੰਦੇ ਨੇ ਲੋਕਾਂ ਨੂੰ ਉਹ ਲੋਕ ਲੋਕਲ ਵੀ ਜੇ ਕਿਸੇ ਨੂੰ ਪੁੱਛੋ ਵੀ ਹਰਗੋਬਿੰਦ ਜੀ ਕਿੱਥੇ ਸਨ ਤਾਂ ਕਿਸੇ ਨੂੰ ਕੁਛ ਨਹੀਂ ਪਤਾ ਹੈਗਾ। ਤੇ ਇਹ ਹੈ ਮੇਨ ਜੀ ਉਹ ਕਿਲ੍ਹਾ, ਇਹ ਮੇਨ ਉਹ ਹੈਗਾ ਸਥਾਨ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀ। ਇੱਥੇ ਅੰਦਰ ਬੰਨੇ ਹੁੰਦੇ ਸੀ ਕੈਦੀ, ਇੱਥੇ ਅੰਦਰ ਬੰਨੇ ਹੁੰਦੇ ਸੀ ਕੈਦੀ। ਇੱਦਾਂ ਦਾ ਇਲਾਕਾ ਹੈਗਾ ਇਹ। ਕਿਲ੍ਹਾ ਬਹੁਤ ਵੱਡਾ ਹੈਗਾ। ਅੰਦਰ ਕਾਲ ਕੋਠੜੀਆਂ 'ਚ ਕੁਛ ਕੁਛ ਕੈਦੀ ਕਾਲ ਕੋਠੜੀਆਂ 'ਚ ਬੰਦ ਸੀਗੇ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਕਿਲ੍ਹਾ ਬਹੁਤ ਵੱਡਾ ਹੈਗਾ ਇਹ। ਕੁਛ ਕੈਦੀ ਕਾਲ ਕੋਠੜੀਆਂ 'ਚ ਬੰਦ, ਕਾਲ ਕੋਠੜੀਆਂ ਅੰਦਰ ਹੈਗੀਆਂ, ਪਰ ਉੱਥੇ ਸਾਹ ਨਹੀਂ ਆਉਂਦਾ ਛੇਤੀ ਖੜੇ, ਛੇਤੀ ਖੜੇ ਉੱਥੇ ਸਾਹ ਨਹੀਂ ਆਉਂਦਾ ਹੈਗਾ ਤੁਹਾਨੂੰ। ਪਰ ਉਹ ਕਿਲ੍ਹਾ ਅਸੀਂ ਜ਼ਰੂਰ ਦਿਖਾਵਾਂਗੇ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀਗਾ।
ਉੱਥੇ ਤੱਕ ਹੀ ਆਏ ਜਿੱਦਾਂ ਗੁਰੂ ਦਾ।
ਬਸ ਬਸ, ਇੱਥੇ ਤੱਕ ਹੀ ਨਾ।
ਗੰਦਗੀ ਹੋਣੀ ਇੱਥੇ।
ਹਾਂ ਹਾਂ, ਬਹੁਤ ਹੈ ਭਾਜੀ। ਗੋਲੇ ਫੋਰਟ ਦਾ ਇਹ ਉਹ ਏਰੀਆ ਹੈਗਾ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀਗਾ। ਇਹ ਉਹ ਏਰੀਆ ਹੈਗਾ। ਇਹ ਪੌੜੀਆਂ ਚੜ੍ਹਦੇ ਆ, ਇਹ ਪੌੜੀਆਂ ਚੜ੍ਹਦੇ ਆ ਇੱਥੇ। ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀ, ਸੰਗਲ ਬੰਨੇ ਗਏ ਸੀਗੇ। ਇਹ ਸੀਗਾ ਜੀ ਉਹ ਏਰੀਆ, ਇਹ ਏਰੀਆ ਉਹ ਸੀਗਾ, ਇਹ ਏਰੀਆ ਉਹ ਹੈਗਾ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਗਿਆ ਸੀਗਾ। ਇੱਥੇ ਰੱਖਿਆ ਜਾਂਦਾ ਸੀ ਉਹਨਾਂ ਨੂੰ। ਤੇ ਇੱਧਰ ਕਿਲ੍ਹੇ ਦਾ ਉਹ ਸਥਾਨ ਜਿੱਥੇ ਹਰਗੋਬਿੰਦ ਜੀ ਨੂੰ ਰੱਖਿਆ ਜਾਂਦਾ ਸੀਗਾ। ਤੇ ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਹੋਰ ਵੀ ਕੁਛ। ਇਹ ਏਰੀਆ, ਕੋਠੜੀਆਂ ਛੋਟੀ ਛੋਟੀਆਂ ਬਣੀਆਂ। ਆਇਆ 2 ਮਿੰਟ ਬਸ। ਇਹ ਏਰੀਆ ਇੱਥੋਂ ਥੱਲੇ ਜਾਂਦਾ ਸੀਗਾ, ਇੱਥੋਂ ਥੱਲੇ ਜਾਂਦੇ ਆ, ਇੱਥੋਂ ਪੌੜੀਆਂ ਉਤਰ ਕੇ ਥੱਲੇ ਜਾਂਦੇ ਸੀਗੇ। ਤਾਂ ਇੱਥੇ ਪਾਣੀ ਹੈਗਾ, ਪਾਣੀ ਦਾ ਇਹ ਵਿਊ, ਇੱਥੇ ਪਾਣੀ ਦਾ ਵਿਊ, ਇੱਥੇ ਪਾਣੀ ਭਰਦੇ ਸੀਗੇ। ਬਸ ਇੱਥੇ ਹੀ ਬੰਨ੍ਹ ਕੇ ਰੱਖਦੇ ਸੀਗੇ ਉਹ ਕੈਦੀਆਂ ਨੂੰ, ਇੱਥੇ ਬੰਨ੍ਹ ਕੇ ਰੱਖਦੇ ਸੀਗੇ। ਕੁਛ ਕੈਦੀਆਂ ਨੂੰ ਉਹ ਕਾਲ ਕੋਠੜੀ 'ਚ ਵੀ ਬੰਨ੍ਹ ਦਿੰਦੇ ਸੀਗੇ। ਕਾਲ ਕੋਠੜੀਆਂ ਅੰਦਰ ਹੈਗੀਆਂ, ਉੱਥੇ ਸਾਹ ਨਹੀਂ ਆਉਂਦਾ। ਉੱਥੇ ਚਮਗਿੱਦੜ ਨੇ ਗੰਦ ਪਾਇਆ, ਉੱਥੇ ਚਮਗਿੱਦੜ ਬਹੁਤ ਅੰਦਰ, ਚਮਗਿੱਦੜਾਂ ਨੇ ਗੰਦ ਪਾਇਆ।
ਗੁਰੂਆਂ ਦਾ ਕਿੱਥੇ ਹੈ? ਗੁਰੂਆਂ ਦਾ
ਬਸ ਆਹੀ ਇੱਥੇ ਹੀ ਬੰਨੇ ਸੀਗੇ ਬਸ। ਹਾਂ।
ਨਾ ਕਿਸੇ ਲਿਖਿਆ ਤਾਂ ਹੈ ਨਹੀਂ ਇਹਨਾਂ ਨੇ।
ਇਹ ਲਿਖਿਆ ਹੋਇਆ ਨਹੀਂ ਇੱਥੇ ਕਿਸੇ ਨੇ ਵੀ।
ਸਰਕਾਰ ਨਹੀਂ।
ਇਹੀ ਹੈ।
ਆਰਕੀਓਲੋਜੀਕਲ ਡਿਪਾਰਟਮੈਂਟ ਮੰਨਦਾ ਨਹੀਂ ਇਸ ਚੀਜ਼ ਨੂੰ।
ਹੁਣ ਤੁਹਾਨੂੰ ਇੱਧਰ ਦਾ ਆਪਾਂ ਕਿਲ੍ਹਾ ਦਿਖਾਤਾ ਇਹ ਵਾਲਾ, ਹੁਣ ਤੁਹਾਨੂੰ ਉਹ ਗੇਟ ਦਿਖਾ ਦਾਂਗੇ ਜਿੱਥੋਂ ਹਰਗੋਬਿੰਦ ਸਾਹਿਬ ਜੀ ਬਾਹਰ ਨਿਕਲੇ ਸੀਗੇ। ਉਹ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਗੇਟ। ਇੱਥੇ ਹੀ ਹੈਗਾ ਗੇਟ, ਆਹ ਨਾਲ ਹੀ ਹੈਗਾ ਗੇਟ ਇਹ। ਉਹ ਗੇਟ ਖੈਰ ਬੰਦ ਕਰਤਾ, ਪਰ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਜਿਸ ਗੇਟ ਤੋਂ ਬਾਹਰ ਨਿਕਲੇ ਸਨ। ਇੱਥੇ ਲਾਈਟ ਐਂਡ ਸਾਊਂਡ the programme ਹੁੰਦਾ ਹੈਗਾ, ਮਸ਼ੀਨਾਂ ਵਗੈਰਾ ਲੱਗੀਆਂ ਇੱਥੇ, ਲਾਈਟ ਐਂਡ ਸਾਊਂਡ the programme ਹੁੰਦਾ ਰਹਿੰਦਾ। ਇਹ ਕਿਲ੍ਹਾ ਹੈਗਾ ਮਾਨ ਸਿੰਘ ਤੋਮਰ ਦਾ। ਇਹ ਕਿਲ੍ਹਾ ਮਾਨ ਸਿੰਘ ਤੋਮਰ ਦਾ। ਇਹਦੇ ਜਿਹੜੇ ਤਹਿਖਾਨੇ ਆ ਨਾ, ਤਹਿਖਾਨਿਆਂ 'ਚ ਵੀ ਕੈਦੀ ਰੱਖੇ ਜਾਂਦੇ ਸੀਗੇ, ਪਰ ਉੱਥੇ ਬੰਦਾ ਮਰ ਕੇ ਹੀ ਬਾਹਰ ਨਿਕਲਦਾ ਸੀਗਾ। ਉਹਨੂੰ ਕਾਲ ਕੋਠੜੀ ਕਹਿੰਦੇ ਸੀਗੇ। ਇਹ ਕਾਲ ਕੋਠੜੀ ਉਸ ਨੂੰ ਕਹਿੰਦੇ ਸੀਗੇ। ਮਾਨ ਸਿੰਘ ਤੋਮਰ ਦਾ ਇਹ ਕਿਲ੍ਹਾ ਹੈਗਾ, ਨਾਂ ਵੱਜਦਾ ਉਹਨਾਂ ਦਾ। ਤੇ ਇਹ ਗੇਟ ਹੈ ਜੀ ਥੱਲੇ, ਜਿੱਥੇ ਹਰਗੋਬਿੰਦ ਪਾਤਸ਼ਾਹ ਜੀ, ਇਹ ਗੇਟ, ਇਸ ਤੋਂ ਵੀ ਥੱਲੇ ਗੇਟ ਇੱਕ ਜਾ ਕੇ ਹੈਗਾ, ਜਿੱਥੋਂ ਹਰਗੋਬਿੰਦ ਪਾਤਸ਼ਾਹ ਜੀ।
ਇੱਥੇ ਕੋਈ ਬਾਹਰ ਆਇਆ ਤਾਂ ਉਹ ਪੈ ਜਾਂਦੀ ਹੈ।
ਇਹ ਭੈਣ ਜੀ, ਇਹ ਰਸਤਾ ਜਾਂਦਾ, ਇਹ ਤੋਂ ਥੱਲੇ ਇੱਕ ਹੋਰ ਗੇਟ ਹੈ।
ਇੱਕ ਹੋਰ ਗੇਟ ਆ।
ਇਹ ਬਹੁਤ, ਹਾਂ, ਇਹ ਸ਼ਹਿਰ ਬਹੁਤ ਉੱਪਰ ਹੈ, ਉਹੀ ਸ਼ਹਿਰ ਤੋਂ ਬਹੁਤ ਉੱਪਰ ਹੈਗੇ ਆ। ਇਹ ਗੇਟ ਹੈ, ਇਹ ਤੋਂ ਗੇਟ ਤੋਂ ਇੱਕ ਹੋਰ ਥੱਲੇ ਗੇਟ ਹੈ, ਉੱਥੋਂ ਨਿਕਲੇ ਸੀਗੇ। ਉਹ ਫਿਰ ਥੱਲੇ ਝਾੜੀਆਂ ਚੋਂ ਹੀ ਥੱਲੇ ਉਤਰ ਕੇ ਹੀ ਦੇਖਣਾ ਪੈਂਦਾ ਜਾਂ ਫਿਰ ਥੱਲੇ ਜਾਣਾ ਪੈਣਾ ਸਾਨੂੰ।
ਜਿੱਥੇ ਤੇ
ਆ ਉੱਪਰ ਤੇ ਦੇਖ ਲੈਂਦੇ ਹਾਂ, ਉੱਪਰ ਤੇ ਦਿਖਾ ਦਿੰਦਾ ਤੁਹਾਨੂੰ।
ਨਹੀਂ, ਜਿੱਥੇ ਤੇ ਗੁਰੂ ਸਾਹਿਬ ਨਿਕਲੇ ਆ।
ਹਾਂ, ਉਹ ਉੱਪਰ ਤੋਂ ਦਿਖਾ ਦਿੰਦਾ, ਉਹਦਾ ਬਹੁਤ ਥੱਲੇ ਹੈ ਨਾ।
ਚਲ ਆਓ ਫਿਰ ਦਿਖਾਓ ਨਾ ਜਿੱਥੇ ਉੱਪਰ।
ਆਜੋ, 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 ਆਜੋ। ਆਜੋ, ਉੱਪਰ ਨੂੰ ਆਜੋ। ਆਜੋ, ਉੱਪਰ ਤੇ ਦੇਖ ਲੈਂਦੇ ਹਾਂ, ਆਜੋ। ਉੱਪਰ ਤੇ ਦੇਖ ਲੈਂਦੇ ਹਾਂ, ਆਜੋ।
ਨਹੀਂ, ਚਲੋ ਵੀ ਦੇਖ ਵੀ ਲਈਏ ਫਿਰ ਵੀ ਕਿੱਦਾਂ ਦਾ ਹੈ।
ਬਸ ਆਹੀ ਗੇਟ ਥੱਲੇ ਨੂੰ ਜਾਂਦਾ ਭੈਣ ਜੀ, ਇੱਕ ਹੋਰ ਥੱਲੇ ਗੇਟ ਹੈ।
ਬਹੁਤ ਦੂਰ ਆ ਉਹ ਗੇਟ।
ਹਾਂਜੀ ਭੈਣ ਜੀ, ਬਹੁਤ ਦੂਰ ਹੈ, ਥੱਲੇ ਹੈ। ਬੰਦ ਹੈ ਉਹ।
ਅੱਛਾ, ਉਹ ਬੰਦ ਹੈ।
ਹਾਂਜੀ।
ਜਿਹੜਾ ਆਹ ਕਿਲ੍ਹਾ ਹੈ ਨਾ, ਇਸ ਕਿਲ੍ਹੇ ਦੇ ਅੰਦਰ ਉਹ ਹੈਗੀਆਂ ਕਾਲ ਕੋਠੜੀਆਂ।
ਅੱਛਾ, ਕਾਲ ਕੋਠੜੀਆਂ ਉਹ ਬਣੀਆਂ ਹੋਈਆਂ।
ਇਹ ਕਿ ਥੱਲੇ ਹੈ ਭੈਣ ਜੀ, ਬਹੁਤ ਥੱਲੇ ਹੈ। ਪਤਾ ਵੀ ਨਹੀਂ ਚੱਲਣਾ, ਇੰਨੀ ਨੀਚੇ ਹੈ ਨਾ, ਸੋਚ ਵੀ ਨਹੀਂ ਸਕਦਾ ਬੰਦਾ।
ਓਕੇ।
ਹਾਂ, ਆਪਾਂ ਬਹੁਤ ਉੱਪਰ ਹੈ ਨਾ, ਹੁਣ ਤੁਹਾਨੂੰ ਦਿਖਾ ਦਿੰਦਾ ਆਪਾਂ ਕਿੰਨੀ ਉੱਪਰ ਹੈ। ਪੂਰਾ ਲਾਈਟ ਐਂਡ ਸਾਊਂਡ the programme ਹੁੰਦਾ। ਆਹ ਦੇਖ ਲਓ ਭੈਣ ਜੀ, ਸ਼ਹਿਰ ਥੱਲੇ।
ਕਿਆ ਦਿਖਦਾ ਹੈ ਸ਼ਹਿਰ ਦਾ?
ਦੇਖ ਲਓ ਸ਼ਹਿਰ।
ਸ਼ਹਿਰ ਨਹੀਂ ਦਿਖਦੀ ਮੈਨੂੰ ਤਾਂ, ਧੁੰਦੇ ਧੁੰਦ। ਅੱਛਾ, ਹਾਂ ਜੀ, ਠੀਕ ਆ। ਓਕੇ।
ਉਹ ਜਿਹੜੀ ਭੈਣ ਜੀ ਥੱਲੇ ਉਹ ਝਾੜੀਆਂ ਦਿਖ ਰਹੀਆਂ ਨਾ, ਸਭ ਤੋਂ ਥੱਲੇ ਵਾਲਾ ਗੇਟ ਹੈ ਜਿੱਥੋਂ ਨਿਕਲੇ ਸੀਗੇ।
ਕਿੱਥੋਂ?
ਸਭ ਤੋਂ ਥੱਲੇ ਆ ਗੇਟ, ਸਭ ਤੋਂ ਥੱਲੇ ਗੇਟ ਹੈ, ਨੀਚੇ ਹੀ ਨੀਚੇ।
ਆਹ ਜਿਹੜਾ ਬਣਿਆ ਵਾ ਰਸਤਾ ਜਿਹਾ?
ਹਾਂਜੀ, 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 ਉਹ ਪਰਾਂ।
ਰਸਤਾ ਬਣਿਆ।
ਉਹ ਪਗਡੰਡੀ ਟਾਈਪ।
ਹਾਂਜੀ, ਉਦਾਂ ਦਾ ਰਸਤਾ ਆ, ਇੱਥੇ ਝਾੜੀਆਂ 'ਚ ਹੀ ਆ, ਪਰ ਉਹ ਨਜ਼ਰ ਨਹੀਂ ਆਉਂਦਾ ਛੇਤੀ ਖੜੇ। ਸਭ ਤੋਂ ਥੱਲੇ ਆ ਗੇਟ। ਉਹ ਸਾਨੂੰ ਨਾ ਥੱਲੇ ਆਉਣਾ ਪੈਂਦਾ ਭੈਣ ਜੀ, ਉਹ ਉੱਧਰਲੇ ਪਾਸੇ ਆਉਣਾ ਪੈਂਦਾ।
ਉਹ ਰਸਤਾ ਦੇਖਣ ਲਈ?
ਹਾਂ, ਉਹ ਰਸਤਾ ਦੇਖਣ ਲਈ।
ਜਿੱਥੋਂ ਗੁਰੂ ਹਰਗੋਬਿੰਦ ਸਾਹਿਬ।
ਹਾਂਜੀ, ਹਾਂ, ਹਾਂਜੀ। ਮੈਂ ਤਾਂ ਉੱਪਰੋਂ ਹੀ ਤੁਹਾਨੂੰ ਦਿਖਾ ਸਕਦਾ, ਉਹ ਥੱਲੇ ਬਹੁਤ ਔਖਾ।
ਨਹੀਂ, ਫਿਰ ਰਾਣੀਆਂ ਵੀ ਨਾਲ ਹੀ? ਨਹੀਂ, ਰਾਣੀਆਂ ਤਾਂ ਨਹੀਂ ਨਿਕਲੀਆਂ।
ਨਹੀਂ, ਨਹੀਂ, ਨਹੀਂ,
52 ਰਾਜੇ ਤੇ ਇੱਕ ਰਾਣੀ ਸੀ ਔਰ ਗੁਰੂ ਸਾਹਿਬ ਤੇ। ਕਿਉਂ ਵੀਰ ਜੀ?
ਹਾਂਜੀ, ਹਾਂਜੀ।
ਉਹਨੇ ਸਵੇਰੋਂ ਭਾਈ ਜੀ ਨੇ ਸੁਣਾਇਆ ਨਹੀਂ ਤੇ ਇਤਿਹਾਸ?
ਜਿੱਥੋਂ ਮੈਕਸੀਮਮ ਦੇਖਿਆ ਜਾ ਸਕਦਾ, ਆਪਾਂ ਦਿਖਾ ਦਿੰਦੇ ਹਾਂ। ਇਹ ਸਾਰਾ ਸ਼ਹਿਰ ਹੈਗਾ, ਧੁੰਦ 'ਚ ਨਜ਼ਰ ਨਹੀਂ ਆ ਰਿਹਾ। ਇਹ ਕਿਲ੍ਹੇ ਦੇ ਗੇਟ ਨੇ ਉਹ, ਇਹ ਕਿਲ੍ਹੇ ਦਾ ਉਹ ਗੇਟ ਹੈ ਜਿੱਥੋਂ, ਇਹ ਤੋਂ ਵੀ ਹੋਰ ਥੱਲੇ ਗੇਟ ਨੇ ਜਿੱਥੋਂ ਹਰਗੋਬਿੰਦ ਜੀ ਨਿਕਲੇ ਹੋਣਗੇ। ਤਾਂ ਇਹ ਇਲਾਕਾ ਹੈਗਾ ਸਾਰਾ ਜਿੱਥੋਂ ਗੁਰੂ ਸਾਹਿਬ ਨਿਕਲੇ ਹੋਣਗੇ। ਬਹੁਤ ਵੱਡਾ ਕਿਲ੍ਹਾ ਹੈਗਾ। ਕਿਲ੍ਹੇ ਦੇ ਅੰਦਰ ਕਾਲ ਕੋਠੜੀਆਂ ਨੇ, ਕਈ ਕਿਲ੍ਹੇ ਦੇ ਕਈ ਦਰਵਾਜ਼ੇ ਨੇ। ਤੇ ਇਹ ਸ਼ਹਿਰ ਥੱਲੇ, ਪੂਰਾ ਸ਼ਹਿਰ ਥੱਲੇ ਥੱਲੇ ਵਸਦਾ ਹੈਗਾ ਜੀ, ਪੂਰਾ ਸ਼ਹਿਰ ਥੱਲੇ ਵਸਦਾ ਹੈਗਾ। ਗੁਰਦੁਆਰਾ ਦਾਤਾ ਬੰਦੀ ਛੋੜ ਜਿਹੜਾ ਗਵਾਲੀਅਰ 'ਚ ਹੈਗਾ, ਆਹ ਸਾਹਮਣੇ ਜਿੱਥੇ ਸਟਾਪ ਦੇ ਬੈਰੀਅਰ ਲੱਗੇ ਨੇ, ਇੱਥੋਂ ਰਸਤਾ ਆ ਰਿਹਾ, ਗੱਡੀਆਂ ਆ ਰਹੀਆਂ। ਇਹ ਰਸਤਾ ਆਉਂਦਾ ਗਵਾਲੀਅਰ ਦਾਤਾ ਬੰਦੀ ਛੋੜ ਗੁਰਦੁਆਰੇ ਤੋਂ। ਇੱਥੇ ਇੱਕ ਚੌਂਕ ਹੈ ਔਰ ਫਿਰ ਇੱਧਰ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਫੂਲਬਾਗ, ਲਸ਼ਕਰ ਗਵਾਲੀਅਰ। ਇਹ ਹਿਸਟੋਰੀਕਲ ਗੁਰਦੁਆਰਾ ਹੈਗਾ ਬਾਬੇ ਨਾਨਕ ਦਾ, ਇੱਥੇ ਫੂਲਬਾਗ ਦੇ ਵਿੱਚ ਪੈਂਦਾ ਇਹ। ਤੇ ਇਹਦੀ ਨਿਸ਼ਾਨੀ ਹੈ, ਇੱਥੇ ਚਿੜੀਆ ਘਰ ਵੀ ਹੈਗਾ ਇੱਥੇ। ਚਿੜੀਆ ਘਰ ਇੱਥੇ, ਇਹ ਸਾਹਮਣੇ ਚਿੜੀਆ ਘਰ ਦਾ ਗੇਟ ਨਜ਼ਰ ਹੈ, ਇੱਥੇ ਚਿੜੀਆ ਘਰ ਵੀ ਹੈਗਾ। ਤੇ ਕੱਲ੍ਹ ਨੂੰ ਗੁਰਪੁਰਬ ਹੋਣ ਕਰਕੇ ਬਾਹਰ ਟੈਂਟ ਲੱਗ ਰਹੇ ਨੇ ਤੇ ਅੰਦਰ ਚੱਲ ਕੇ ਕਰਾਂਗੇ ਦਰਸ਼ਨ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਫੂਲਬਾਗ, ਜਿਹੜਾ ਕਿ 2 ਕਿਲੋਮੀਟਰ ਹੀ ਹੈਗਾ ਦਾਤਾ ਬੰਦੀ ਛੋੜ ਗਵਾਲੀਅਰ ਫੋਰਟ ਹੈਗਾ ਜਿਹੜਾ, ਜਿੱਥੋਂ ਅਸੀਂ ਸਵੇਰੇ ਦਰਸ਼ਨ ਕੀਤੇ ਆ। ਉਹ ਸਾਹਮਣੇ ਉਹ ਜਿੱਥੇ ਸਟਾਪ ਲਿਖਿਆ, ਬੈਰੀਅਰ ਲੱਗੇ ਨੇ, ਉਸ ਰਸਤੇ ਤੋਂ ਅਸੀਂ ਆਉਂਦੇ ਹਾਂ। ਇਹ 2 ਕਿਲੋਮੀਟਰ ਦਾ ਜਸਟ ਏਰੀਆ ਉਹ ਹੈਗਾ ਡਿਸਟੈਂਸ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਫੋਰਟ ਤੋਂ। ਤੇ ਇੱਧਰ ਫਿਰ ਇਹ ਗੁਰਦੁਆਰਾ ਆ ਜਾਂਦਾ, ਇੱਥੇ ਦਰਸ਼ਨ ਕਰਾਂਗੇ। ਲੋਕਲ ਗੁਰਦੁਆਰਾ ਹੈਗਾ ਗੁਰੂ ਨਾਨਕ ਸਾਹਿਬ ਦਾ, ਇੱਥੇ ਤੇ ਦਰਸ਼ਨ ਕਰਾਂਗੇ। ਇੱਥੋਂ ਦਰਸ਼ਨ ਕਰਕੇ ਫਿਰ ਅੱਗੇ ਗੁਰਦੁਆਰਾ ਸ਼ਿਕਾਰ ਘਾਟ ਧੌਲਪੁਰ ਪਾਤਸ਼ਾਹੀ ਛੇਵੀਂ, ਉਸ ਦੇ ਵੀ ਅਸੀਂ ਦਰਸ਼ਨ ਕਰਾਂਗੇ, ਚੱਲ ਕੇ ਦਰਸ਼ਨ ਕਰਾਂਗੇ। ਤੁਹਾਨੂੰ ਪਹਿਲਾਂ ਇਹਦੇ ਦਰਸ਼ਨ ਕਰਾ ਦਿੰਦੇ ਹਾਂ। ਜੋੜਾ ਘਰ 'ਚ ਜੋੜਾ ਖੋਲ੍ਹਦੇ ਹਾਂ, ਉਸ ਤੋਂ ਬਾਅਦ ਅਸੀਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਨਿਸ਼ਾਨ ਸਾਹਿਬ ਲੱਗਿਆ ਇੱਥੇ ਤੇ ਅੰਦਰ ਚੱਲ ਕੇ ਕਰਦੇ ਹਾਂ ਦਰਸ਼ਨ। ਇਹ ਹੈਗਾ ਜੋੜਾ ਘਰ।
ਉਪਾਇਨ ਕਰ ਚੋਜ ਵਿਡਾਣਾ, ਪੰਚ ਤਤ ਵਿੱਚ ਪਾਇਨ ਮੋ ਝੂਠ ਗੁਮਾਨਾ। ਪੰਜ ਤਤ ਵਿੱਚ ਪਾਇਨ ਮੋ ਝੂਠ ਗੁਮਾਨਾ। ਆਵੈ ਜਾਇ ਭਵਾਈਐ ਮਨ ਆਵੇ ਸੁਹਾਣੀ, ਜਿਤ ਕਰ ਸਹਿਜ ਪਸਾਰ। ਨਾਨਕ ਕਾ ਤਨ ਰਾਵੀਐ, ਰਾਵੇ ਰਾਵਣ ਹਾਰ। ਪੌੜੀ।
ਫੂਲਬਾਗ ਗਵਾਲੀਅਰ ਤੋਂ ਨਿਕਲ ਕੇ ਅਸੀਂ ਗੁਰਦੁਆਰਾ ਸ਼੍ਰੀ ਹਰਗੋਬਿੰਦ ਮਚਕੁੰਡ ਧੌਲਪੁਰ ਪਹੁੰਚ ਗਏ ਹੈਗੇ ਆ। 25 ਕਿਲੋਮੀਟਰ ਹੈਗਾ ਇਹ, ਰਾਜਸਥਾਨ 'ਚ ਪੈਂਦਾ। ਰਾਜਸਥਾਨ 'ਚ ਪੈਂਦਾ, ਇੱਥੇ ਹੀ ਬਾਂਦਰ ਬਹੁਤ ਨੇ।
ਧੌਲਪੁਰ।
ਧੌਲਪੁਰ 'ਚ ਪੈਂਦਾ, ਰਾਜਸਥਾਨ ਦਾ ਇਹ ਏਰੀਆ ਹੈਗਾ ਮਚਕੁੰਡ ਦਾ। ਇੱਥੇ ਗੁਰਦੁਆਰਾ ਸ਼ੇਰ ਸ਼ਿਕਾਰ ਹੈਗਾ ਤੇ ਹੁਣ ਅੰਦਰ ਕਰਾਂਗੇ ਦਰਸ਼ਨ। ਇੱਧਰ ਮਚਕੁੰਡ ਦਿਖਾ ਦਿੰਦੇ ਆ, ਕੁੰਡ ਦਿਖਾ ਦਿੰਦੇ ਤੁਹਾਨੂੰ। ਇੱਧਰ ਪਾਣੀ ਆ ਕੁੰਡ ਦੇ ਵਿੱਚ, ਬਾਂਦਰ ਇੱਥੇ ਬਹੁਤ ਹੈਗੇ ਆ। 25 ਕਿਲੋਮੀਟਰ ਦਾ ਹੈਗਾ ਇਹ ਗਵਾਲੀਅਰ ਤੋਂ। ਜਦੋਂ ਆਪਾਂ ਚੰਡੀਗੜ੍ਹ ਵੱਲੋਂ ਵਾਪਸ ਆਉਂਦੇ ਹਾਂ ਤਾਂ ਰਸਤੇ 'ਚ ਹੀ ਆਉਂਦਾ ਹੈਗਾ ਧੌਲਪੁਰ ਪੈਂਦਾ ਹੈ, ਰਾਜਸਥਾਨ 'ਚ ਹੈ। ਥੋੜ੍ਹਾ ਜਿਹਾ ਏਰੀਆ ਹੈਗਾ ਇੱਥੇ ਰਾਜਸਥਾਨ ਦੇ ਵਿੱਚ। ਤੇ
ਮਾਮੀ ਜੀ, ਮਾਮੀ ਜੀ, ਮੈਨੂੰ ਇੰਨਾ ਪਿਆਰ ਮਿਲਿਆ ਨਹੀਂ ਕਦੇ। ਮਿਲਿਆ।
ਇਹ ਮਚਕੁੰਡ ਦਾ ਏਰੀਆ, ਇਹ ਇੱਕ ਬੜਾ ਹਿਸਟੋਰੀਕਲ ਪੁਰਾਣਾ ਸਥਾਨ ਹੈਗਾ। ਇਹ ਬਹੁਤ ਪੁਰਾਣਾ ਹਿਸਟੋਰੀਕਲ ਸਥਾਨ ਹੈਗਾ ਔਰ ਇੱਥੇ ਹੀ ਗੁਰੂ ਘਰ ਬਣਿਆ ਹੋਇਆ ਇੱਥੇ। ਇਹ ਜਿਹੜਾ ਏਰੀਆ ਤੁਸੀਂ ਦੇਖ ਰਹੇ ਹੋ, ਮਚਕੁੰਡ ਦਾ ਏਰੀਆ। ਮਚਕੁੰਡ ਉਹ ਸੀਗਾ ਜਿਹੜਾ ਕ੍ਰਿਸ਼ਨ ਜੀ ਦੇ ਟਾਈਮ ਦੁਆਪਰ ਯੁੱਗ ਦੇ ਵਿੱਚ ਸੁੱਤਾ ਪਿਆ ਹੋਇਆ ਸੀਗਾ। ਕ੍ਰਿਸ਼ਨ ਜੀ ਨੇ ਉਹਦੇ ਉੱਪਰ ਚਾਦਰ ਪਾਤੀ ਸੀਗੀ। ਜਦੋਂ ਕ੍ਰਿਸ਼ਨ ਜੀ ਨੇ ਰਣ ਛੋੜਿਆ ਤਾਂ ਫਿਰ ਉਹਦੇ ਉੱਪਰ ਚਾਦਰ ਪਾਤੀ, ਉਹਦੀ ਲੜਾਈ ਹੋਈ, ਫਿਰ ਉਹ ਮਾਰਿਆ ਗਿਆ। ਮਚਕੁੰਡ ਨੇ ਦੇਵਤਿਆਂ ਦੀ ਮਦਦ ਕੀਤੀ ਸੀਗੀ ਕਿਸੇ ਟਾਈਮ ਤੇ ਸਤਯੁਗ 'ਚ। ਇਹ ਤਾਂ ਕਰਕੇ ਮਚਕੁੰਡ ਇਸ ਦਾ ਨਾਮ ਮਸ਼ਹੂਰ ਹੈਗਾ। ਇੱਥੇ ਘਾਟ ਬਣੇ ਨੇ, ਇਹ ਪਾਣੀ, ਦਰਿਆ, ਇੱਧਰ ਗੁਰੂ ਘਰ ਗੁਰਦੁਆਰਾ ਸ਼੍ਰੀ ਹਰਗੋਬਿੰਦ ਜੀ ਦਾ ਮਚਕੁੰਡ। ਕਰਾਂਗੇ ਚੱਲ ਕੇ ਅੰਦਰ ਦਰਸ਼ਨ।
ਇਹ ਰੱਖ ਸਕਦੇ ਜੀ?
ਇੱਥੋਂ ਐਂਟਰ ਕਰਕੇ ਅੰਦਰ ਆਉਂਦੇ ਆ, ਇਹ ਨਿਸ਼ਾਨ ਸਾਹਿਬ ਹੈਗਾ, ਇੱਥੇ ਹੀ ਲੰਗਰ ਪ੍ਰਸ਼ਾਦਾ ਪਾਣੀ ਇੱਥੇ ਹੀ ਹੈਗਾ। ਔਰ ਇੱਧਰ ਫਿਰ ਗੁਰਦੁਆਰਾ ਮਚਕੁੰਡ ਦੇ ਦਰਸ਼ਨ ਅਸੀਂ ਕਰ ਲਏ ਹੈਗੇ। ਸ਼ੇਰ ਸ਼ਿਕਾਰ ਗੁਰਦੁਆਰਾ ਹਰਗੋਬਿੰਦ ਸਾਹਿਬ ਜੀ ਦਾ, ਗੁਰਦੁਆਰਾ ਸ਼ੇਰ ਸ਼ਿਕਾਰ ਮਚਕੁੰਡ, ਜ਼ਿਲ੍ਹਾ ਧੌਲਪੁਰ, ਰਾਜਸਥਾਨ।
ਹਾਂ।
ਪਾਣੀ ਸਾਫ਼ ਕਰ ਦਿੰਦੀਆਂ ਜੀ ਇਹ ਬੱਤਕਾਂ ਮਚਕੁੰਡ।
ਪਰ ਇਹਨਾਂ ਨੂੰ ਕੁੱਤੇ ਨਹੀਂ ਕੁਛ ਕਹਿੰਦੇ?
ਨਾ, ਇਹਨਾਂ ਨੂੰ ਕੁੱਤੇ ਨਹੀਂ ਕੁਛ ਵੀ ਕਹਿੰਦੇ।
ਕੁੱਤੇ ਨੇ ਕਿਆ ਕਰਨਾ?
ਨਹੀਂ ਤਾਂ ਕੁੱਤੇ ਖਾ ਜਾਂਦੇ ਇਹਨਾਂ ਨੂੰ।
ਨਾ, ਜਦ ਤੱਕ ਕੁੱਤੇ ਨੇ ਇਹਨੂੰ ਫੜਨਾ, ਇਹਨਾਂ ਨੇ ਛਾਲ ਮਾਰ ਕੇ ਅੰਦਰ। ਕੁੱਤਾ ਕਿੱਥੇ ਜਾਊਗਾ ਛਾਲ?
ਉਹ ਦੇਖੀ ਕੁੱਤਾ ਟੱਕ ਟਕਾਏ ਦੇਖ ਰਿਹਾ।
ਆਹ ਡਿੱਗ ਡਿੱਗ ਲਾ ਕੇ ਬੈਠਾ ਕੁੱਤਾ।
ਕਿੰਨਾ ਰੌਲਾ ਪਾਇਆ ਬੱਚਾ ਨੇ।
ਉਹ ਤਾਂ ਆਪਦਾ ਡਰਦਾ ਮਾਰਾ ਨਹੀਂ ਜਾ ਰਿਹਾ, ਉਹਨੇ ਪਾਣੀ ਪੀਣਾ।
ਕਿਸੇ ਜ਼ਮਾਨੇ 'ਚ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ।
ਕਿਸੇ ਜ਼ਮਾਨੇ 'ਚ ਨਹੀਂ, ਯੁੱਗ ਯੁੱਗ।
ਹਾਂ, ਕਿਸੇ ਜ਼ਮਾਨੇ ਮੈਂ ਰੌਣਕਾਂ ਰੌਣਕਾਂ।
ਹਾਂ, ਯੁੱਗ, ਕਿਸੇ ਯੁੱਗ 'ਚ ਉਹੀ ਜ਼ਮਾਨਾ ਹੀ ਹੋ ਗਿਆ ਉਹ ਵੀ ਬਸ।
ਪਤਾ ਨਹੀਂ ਕਿੱਥੇ ਜਾਂਦਾ ਚੱਕ ਨੂੰ।
ਹੁਣ ਇੱਥੇ ਕੁਛ ਹੈ ਨਹੀਂ, ਬਸ ਖੰਡਰ ਹੈ ਸਾਰੇ। ਮਚਕੁੰਡ ਦੀ ਗੁਫਾ ਵੀ ਹੁਣ ਰਹੀ ਨਹੀਂ ਹੈਗੀ।
ਆ ਰਹੀ ਦੂਜੇ ਪਾਸੇ।
ਇੱਧਰ ਡਬਲ ਲੇਨ ਲਾਈ ਹੋਈ ਇਹਨਾਂ ਨੇ।
ਜਿਹੜੀ ਯਾਤਰਾ ਅਸੀਂ 21 ਤਰੀਕ ਨੂੰ ਸ਼ੁਰੂ ਕੀਤੀ ਸੀਗੀ ਦੱਖਣ ਦੇਸ਼ ਦੀ, ਉਹ ਅੱਜ ਸਮਾਪਤੀ ਵੱਲ ਵਧ ਰਹੀ ਹੈ। ਨੌ ਰਾਜੇ ਜਿਹੜੇ ਸੀਗੇ, ਨੌ ਸਟੇਟ ਅਸੀਂ ਕਵਰ ਕੀਤੇ, ਗੁਰੂ ਧਾਮ ਕਵਰ ਕੀਤੇ, ਰਮੇਸ਼ਵਰਮ ਤੱਕ ਅਸੀਂ ਗਏ ਤੇ ਉਸ ਤੋਂ ਬਾਅਦ ਅਸੀਂ ਵਾਪਸੀ ਕੀਤੀ। ਅੱਜ ਤਰੀਕ 5 ਹੈਗੀ ਹੈ ਤੇ ਹੋ ਸਕਦਾ ਪਹੁੰਚਦੇ ਪਹੁੰਚਦੇ 6 ਵੱਜਣ। ਆਖਰੀ ਟੋਲ ਪਲਾਜ਼ਾ ਦੱਪਰ ਦਾ ਅਸੀਂ ਕ੍ਰੋਸ ਕਰ ਲਿਆ ਹੈਗਾ। ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਹੋਏ, ਗੁਰੂ ਘਰ ਦੇ ਇਤਿਹਾਸ ਦੀ ਵਿਚਾਰਾਂ ਸਾਂਝੀਆਂ ਕਰਦੇ ਹੋਏ ਹੋ ਗਈਆਂ ਗਲਤੀਆਂ ਮਾਫੀਆਂ ਚਾਹੁੰਦੇ ਹੈਗੇ ਆ, ਸੰਗਤ ਬਖਸ਼ਣਯੋਗ ਹੈ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਵਿਚਾਰਾਂ ਕਰਦੇ ਹੋਏ। ਅਸੀਂ ਇਤਿਹਾਸ ਦੇ ਕੋਈ ਬਹੁਤ ਵੱਡੇ ਜਾਣਕਾਰ ਨਹੀਂ ਹੈਗੇ, ਪਰ ਗੁਰੂ ਘਰਾਂ ਦੇ ਦਰਸ਼ਨ ਤੁਹਾਨੂੰ ਕਰਾਏ ਹੈਗੇ ਆ। ਇਸ ਯਾਤਰਾ ਵਿੱਚ ਇੱਕ ਦੋ ਘਟਨਾਵਾਂ ਇੱਦਾਂ ਦੀਆਂ ਹੋ ਗਈਆਂ, ਜਿੱਦਾਂ ਸਾਡੇ ਚਲਾਨ ਕਈ ਸਟੇਟਾਂ 'ਚ ਹੋ ਗਏ, ਸਾਨੂੰ ਨੁਕਸਾਨ ਹੋਇਆ ਤੇ ਸਾਡਾ ਟਾਇਰ ਵੀ ਗੱਡੀ ਦਾ ਫਟ ਗਿਆ, ਪਰ ਸਾਨੂੰ ਕੋਈ ਖਰੋਚ ਨਹੀਂ ਆਈ ਹੈਗੀ ਗੁਰੂ ਦੀ ਕਿਰਪਾ ਨਾਲ। ਤੇ ਸਾਰਾ ਯਾਤਰਾ ਜਿਹੜੀ ਹੈਗੀ ਸੰਪੂਰਨ ਹੋਈ ਹੈ ਗੁਰੂ ਦੀ ਕਿਰਪਾ ਨਾਲ। ਤੇ ਇਸ ਯਾਤਰਾ ਵਿੱਚ ਸਾਡਾ ਜਿਹੜਾ ਟੋਟਲ ਖਰਚਾ ਆਇਆ ਹੈਗਾ, 1,61,137 ਰੁਪਏ ਆਇਆ ਹੈਗਾ। ਜੇ ਉਹਨਾਂ ਨੂੰ ਸੱਤ ਬੰਦਿਆਂ 'ਚ ਡਿਵਾਈਡ ਕੀਤਾ ਜਾਵੇ ਤਾਂ 23,000 ਰੁਪਇਆ ਪਰ ਬੰਦਾ ਜਿਹੜਾ ਸਾਡਾ ਖਰਚਾ ਹੋਇਆ। ਰਹਿਣਾ ਪੀਣਾ, ਖਾਣਾ ਪੀਣਾ ਉਹਦੇ ਵਿੱਚ ਹੈਗਾ ਸਾਰਾ ਕੁਝ, ਪੈਟਰੋਲ ਵੀ ਵਿੱਚ ਹੈ, ਸਾਰਾ ਕੁਝ ਵਿੱਚ ਹੈ। ਦਾਨ ਪੁੰਨ ਸੰਗਤਾਂ ਨੇ ਆਪਣੇ ਵੱਲੋਂ ਕੀਤੇ। ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋਏ, ਹੋਰ ਜਾਣਕਾਰੀਆਂ ਸਾਂਝੇ ਕਰਦੇ ਹੋਏ ਹੋ ਗਈਆਂ ਗੱਲਾਂ, ਗਲਤੀਆਂ ਦੀ ਮਾਫੀ ਚਾਹੁੰਦੇ ਹਾਂ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਹਰੇਕ ਚੀਜ਼ ਨੂੰ ਦਿਖਾਉਣ ਦੀ, ਪਰ ਹਰੇਕ ਚੀਜ਼ ਨੂੰ ਦਿਖਾਉਣਾ ਸੰਭਵ ਨਹੀਂ ਹੈਗਾ, ਹਰੇਕ ਚੀਜ਼ ਨੂੰ ਰਿਕਾਰਡ ਕਰਨਾ ਵੀ ਸੰਭਵ ਨਹੀਂ ਹੈਗਾ। ਯਾਤਰਾ ਦੇ ਦੌਰਾਨ ਬਹੁਤ ਕੁਝ ਘਟਨਾਵਾਂ ਹੁੰਦੀਆਂ ਨੇ, ਪਰ ਅਸੀਂ ਉਹਨੂੰ ਸਾਰੀਆਂ ਘਟਨਾਵਾਂ ਨੂੰ ਰਿਕਾਰਡ ਨਹੀਂ ਕਰ ਸਕਦੇ, ਨਾ ਹੀ ਸਾਡੇ ਵੱਸ ਦਾ ਰੋਗ ਹੈ। ਅਸੀਂ ਤਾਂ ਸਿਰਫ ਗੁਰੂ ਦੇ ਘਰ ਦੇ ਨੌਕਰ ਹੈਗੇ, ਦਰਸ਼ਨ ਕਰਨ ਗਏ ਸੀ, ਦਰਸ਼ਨ ਕਰ ਲਏ ਹੈਗੇ। ਜਿੰਨੇ ਦਰਸ਼ਨ ਅਸੀਂ ਤੁਹਾਨੂੰ ਕਰਾ ਸਕਦੇ ਸੀਗੇ, ਵੱਧ ਤੋਂ ਵੱਧ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਤਾਂ ਅਨਾੜੀ ਬੰਦੇ ਹਾਂ, ਬਸ ਸਿਰਫ ਗੁਰੂ ਘਰਾਂ ਦੇ ਦਰਸ਼ਨ ਖੁਦ ਕੀਤੇ ਹੈ ਤੇ ਤੁਹਾਨੂੰ ਕਰਾ ਰਹੇ ਹੈਗੇ ਆ। ਜਿਨ੍ਹਾਂ ਸੰਗਤਾਂ ਨੇ ਸਾਡਾ ਸਹਿਯੋਗ ਕੀਤਾ ਹੈਗਾ, ਅਸੀਂ ਉਹਨਾਂ ਸਾਰਿਆਂ ਦੇ ਧੰਨਵਾਦ ਹੈਗੇ। ਮੈਂ ਅਤੀ ਧੰਨਵਾਦੀ ਹਾਂ ਜਿਹੜੀ ਸੰਗਤਾਂ ਸਾਡੇ ਨਾਲ ਦਰਸ਼ਨ ਕਰਨ ਗਈਆਂ। ਅਗਰ ਕਿਸੇ ਨੂੰ ਕੋਈ ਤਕਲੀਫ ਹੋਈ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ ਤੇ ਆਪਣੇ ਸਾਰੀ ਜ਼ਿੰਮੇਵਾਰੀ ਆਪਣੇ ਮੈਂ ਸਿਰ ਲੈਂਦਾ, ਅਗਰ ਕੋਈ ਗਲਤੀ ਹੋਈ ਹੋਵੇ ਮੇਰੇ ਤੋਂ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।